ਪੰਜਾਬੀਓ ਮੈਂ ਤੁਹਾਨੂੰ ਅਪੀਲ ਕਰਦੀ ਆ ਉਹ ਕਿੱਥੇ ਰਹਿ ਗਏ ਤੁਸੀਂ ਸੁੱਤੇ ਉਹ ਸੋਡੀਆਂ ਵਿੱਚ ਪੱਕਾ ਤੱਕ ਪਹੁੰਚ ਗਿਆ ਬਹੁਤ ਜੀ ਬੋਲੋ ਤਾਂ ਮਾਰਦੇ ਚੜਦੇ ਕਾਰਨ ਅੱਜ ਉਹ ਡੱਲੇ ਆ ਸਾਬ ਦਿਲ ਕੁੰਡੀ ਕਰ ਤੁਹਾਂਦੇ ਹੋਏ ਇਸ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਸ ਬੋਚੜ ਨੇ ਚੱਕਿਆ ਭਰਾਵਾ ਦੱਸਾਂਗੇ ਕਿਹਨੇ ਪਾ ਦੇ ਤੀਆਂ ਕੱਟੀਆਂ ਹੁਣ ਮਤਵਨ ਤੂੰ ਪਪੰਗਾ ਲਿਆ ਦੇਸ਼ ਦੇ ਕਿਸਾਨਾਂ ਦਾ ਪੰਜਾਬ ਕਿਸਾਨਾ ਜਿਹੜਾ ਹਰਾਮ ਕਰਦੇ ਆਵੇ ਆ ਸਿਰਾਂ ਤੋਂ ਲੱਟੀਆਂ ਪੱਗਾਂ ਦਾ ਹਿਸਾਬ ਲਵਾਗੇ ਤੇ ਕੋਈ ਹਿਸਾਬ ਬਹਿਮੀਆ ਕਰਕੇ ਸੇ ਗੱਲ ਦਾ ਜੇ ਤੂੰ ਆਖੇ ਕਿਸਾਨਾਂ ਨੂੰ ਦਬਾ ਕੇ ਮੈਂ ਕੋਈ ਨਾ ਕੋ ਕਰ ਲੂੰਗਾ ਨਹੀਂ ਹੋਣ ਦੇ ਆਗੇ ਇਹ ਸਾਡੀਆਂ ਪੱਕਾ ਕਾਰੀਆਂ ਗੀਆਂ ਨੇ ਪੰਜਾਬੀ ਦੇ ਇਹ ਕੋਈ ਸਾਟਵਾ ਨਹੀਂ ਰਹਿ ਗਿਆ ਇਹ ਉਹ ਦਸਵਾ ਦਾ ਕਰਨੀ ਤਾਂ ਨੇ ਦਿੱਤੀ ਪਰ ਇਸ ਬੁੱੱਜੜ ਨੇ ਇਹ ਬੇਅਤਵਾ ਦੂਜਾ ਬੁੱੱਜੜ ਬੜਿਆ ਚ ਜਾਗਣ ਦੀ ਲੋੜ ਆ ਪੰਜਾਬੀਓ ਉੱਠੋ ਛੜਕਣ ਦੇ ਉੱਤੇ ਆਓ ਥੱਲੇ ਆ ਸਭ ਕਲਾਬ ਦੇ ਵਾਰਤੇ ਹੀ ਬਖਾ ਜੀ ਐਮਐਸਬੀ ਗਾਂਟੀ ਕਾਨੂੰਨ ਵਾਸਤੇ ਬੈਠੇ ਜੀ ਇਸ ਕਰਕੇ ਭਰਾਓ ਜਾਣ ਦੀ ਲੋੜ ਆ ਜਾਗੋ ਛੜਕਣ ਦੇ ਆਓ ਥੱਲੇ ਤਾਰੇ ਸਾਨੂੰ ਥੱਲੇ ਤਾਰੇ